ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਇਹ ਅੱਗ ਲੱਗੀ, ਕੀ ਕਾਰਨ ਮੰਨਦੇ ਹੋ ਖੜੀ ਕਣਕ ਮੱਚ ਗਈ ਹੈ ਜੀ?
ਇਹਦਾ ਵੀਰੇ ਕੋਈ ਕਾਰਨ ਨਹੀਂ, ਲਾਈਟ ਵੀ ਨਹੀਂ ਸੀ, ਇਹ ਪਤਾ ਹੀ ਨਹੀਂ ਲੱਗਿਆ ਵੀ ਕਿਸ ਤਰ੍ਹਾਂ ਲੱਗੀ ਹੈ, ਜਾਂ ਤਾਂ ਕਿਸੇ ਸ਼ਰਾਰਤੀ ਅਨਸਰ ਨੇ ਲਾਈ ਹੈ ਇਹ।
ਹੂੰ
ਇਹ ਆਪਣਾ ਜੀ ਕਿੱਲੇ ਸਵਾ ਕਿੱਲੇ ਦਾ ਆਪਣਾ ਹੈਗਾ, ਡੇਢ ਕਿੱਲੇ ਮੰਗ ਜੀ ਤੇ ਡੇਢ ਦੋ ਕਿੱਲੇ ਜੀ ਜਨਰਲ ਪਰਦਿਆਂ ਦੀ, ਉਹਨਾਂ ਦੇ ਵੀ ਠੇਕੇ ਤੇ ਆ ਮੇਵਾ ਸਿੰਘ ਦੀ, ਤੇ ਮੇਰੇ ਕੋਲ ਵੀ ਠੇਕੇ ਤੇ ਆ ਜੀ।
ਹੂੰ ਅੱਛਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਖੜੇ ਹਾਂ ਪਿੰਡ ਸਹੀਏਵਾਲਾ, ਜ਼ਮੀਨ ਠੇਕੇ ਤੇ ਸੀਗੀ ਰੰਨੋ ਤੋਂ ਕਿਸਾਨ ਨੇ ਗੁਰਵਿੰਦਰ ਸਿੰਘ, ਉਹਨਾਂ ਨੇ ਜ਼ਮੀਨ ਲੱਤੀ ਵੀ ਸੀ ਠੇਕੇ ਤੇ, ਉਹਨਾਂ ਦੀ ਕਣਕ ਨੂੰ ਅੱਗ ਲੱਗੀ ਆ, ਵੱਡਾ ਨੁਕਸਾਨ ਹੋਇਆ। ਇਹ ਗੱਲਬਾਤ ਕਰਦੇ ਹਾਂ। ਆਜੋ ਬਾਈ ਜੀ, ਇੱਥੇ ਆਜੋ। ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਇਹ ਅੱਗ ਲੱਗੀ, ਕੀ ਕਾਰਨ ਮੰਨਦੇ ਹੋ ਖੜੀ ਕਣਕ ਮੱਚ ਗਈ ਹੈ ਜੀ?
ਇਹਦਾ ਵੀਰੇ ਕੋਈ ਕਾਰਨ ਨਹੀਂ, ਲਾਈਟ ਵੀ ਨਹੀਂ ਸੀ, ਇਹ ਪਤਾ ਹੀ ਨਹੀਂ ਲੱਗਿਆ ਵੀ ਕਿਸ ਤਰ੍ਹਾਂ ਲੱਗੀ ਹੈ, ਜਾਂ ਤਾਂ ਕਿਸੇ ਸ਼ਰਾਰਤੀ ਅਨਸਰ ਨੇ ਲਾਈ ਆ ਇਹ।
ਹੂੰ ਹੂੰ
ਇਹ ਸਾਨੂੰ ਤਾਂ ਸਿਰਫ ਪਿੰਡ ਫੋਨ ਗਿਆ ਵੀ ਤੁਹਾਡੇ ਖੇਤ ਅੱਗ ਲੱਗੀ ਵੀ ਆ।
ਅੱਛਾ।
ਅਸੀਂ ਜਦੇ ਉਸੋਂ ਟਾਈਮ ਬਸ ਭੱਜ ਕੇ ਅਸੀਂ ਉਰੇ ਖੇਤ ਆਏ, ਜਦੋਂ ਦੇਖਿਆ ਸਾਡੇ ਕਣਕ ਖੇਤ ਦੇ ਵਿੱਚ ਅੱਗ ਲੱਗੀ ਹੋਈ ਸੀ।
ਹੂੰ
ਚਲੋ ਮੌਕੇ ਤੇ ਆਲੇ ਦੁਆਲੇ ਸਹਿਯੋਗੀ ਸੱਜਣਾ ਨੇ ਵੀ ਟਰੈਕਟਰ ਟਰੂਟਰ ਸਾਰਿਆਂ ਨੇ ਲਿਆਂਦੇ, ਬਹੁਤ ਯਾਨੀ ਕਿ ਮਦਦ ਕਰੀ ਏਰੀਏ ਨੇ।
ਹਾਂ ਹੂੰ
ਜਿਹੜੀ ਕਣਕ ਇਹ ਅੱਗ ਹੈ ਅਸੀਂ ਨੇ ਕੰਟਰੋਲ ਕਰਿਆ ਇਹਨੂੰ ਆ ਕੇ।
ਜੀ।
ਹਾਂਜੀ।
ਕਿੰਨ ਕਿੰਨੀ ਕੁ ਨੁਕਸਾਨ ਹੋ ਗਿਆ ਹੋਊਗਾ ਇਹ ਤੁਹਾਡਾ?
ਇਹ ਆਪਣਾ ਜੀ ਕਿੱਲੇ ਸਵਾ ਕਿੱਲੇ ਦਾ ਆਪਣਾ ਹੈਗਾ, ਡੇਢ ਕਿੱਲੇ ਮੰਗ ਜੀ ਤੇ ਡੇਢ ਦੋ ਕਿੱਲੇ ਜੀ ਜਨਰਲ ਪਰਦਿਆਂ ਦੀ, ਉਹਨਾਂ ਦੇ ਵੀ ਠੇਕੇ ਤੇ
ਹੂੰ
ਮੇਵੇ ਦੀ ਮੇਵੇ ਦੀ
ਆ ਮੇਵਾ ਸਿੰਘ ਦੀ, ਤੇ ਮੇਰੇ ਕੋਲ ਵੀ ਠੇਕੇ ਤੇ ਆ ਜੀ।
ਅੱਛਾ। ਅੱਛਾ, ਤੁਹਾਡੇ ਕੋਲ ਵੀ ਠੇਕੇ ਤੇ ਸੀ?
ਹਾਂਜੀ
ਉਹ ਵੀ ਠੇਕੇ ਤੇ ਆ।
ਕੀ ਰੇਟ?
ਹਾਂਜੀ, ਠੇਕੇ ਰੇਟ ਜੀ ਹੈਗਾ ਦੀ ਬਾਰਾਂ ਤੇਰਾਂ ਹਜ਼ਾਰ ਨੂੰ ਜੀ।
ਅੱਛਾ।
ਹਾਂਜੀ।
ਬਾਈ, ਫਿਰ ਤਾਂ ਜਿਹੜਾ ਬਚਤ ਠੇਕੇ ਚੋਂ ਇੰਨੀ ਕਿੰਨੀ ਕੁ ਹੁੰਦੀ ਹੈ, ਜਿਹੜਾ ਬਚਣਾ ਸੀਗਾ ਉਹ ਤਾਂ ਜਲ ਗਿਆ।
ਹਾਂਜੀ, ਉਹ ਜਲ ਗਿਆ ਜੀ।
ਹਾਂ, ਬਸ ਬਸ।
ਲਾਣ ਦੇ ਵੀ ਜਲੇ ਨੇ ਕੋਈ ਖੇਤ?
ਲਾਣ ਦੇ ਵੀ ਹੈਗੇ ਨੇ ਜਾਂ ਤਿੰਨ ਚਾਰ ਕਿੱਲੇ ਵੀ ਮੇਰੇ ਪਿੰਡ ਦੇ ਨੇ।
ਆ ਵੀ ਲਾਉਂਦੇ ਆ,
ਅੱਛਾ।
ਹਾਂ ਜੀ, ਉੱਪਰ ਵੀ ਜਾਣੀ ਕਿ ਅੱਗ ਲਾ ਚੜ ਜਾਣੇ ਦੀ ਆ, ਅਸੀਂ ਨੇ ਇੱਥੋਂ ਬਚਾਓ ਕਰਿਆ ਜੀ ਆ ਕੇ
ਹੂੰ
ਬਚਾਅ ਕਰ ਲਿਆ।
ਆਪਣਾ।
ਅੱਗ ਬੁਝਾਊ ਗੱਡੀਆਂ ਨਹੀਂ ਪਹੁੰਚੀਆਂ ਇੱਥੇ ਬਾਈ?
ਨਹੀਂ, ਇਹ ਪਹੁੰਚੀ ਨਹੀਂ ਜੀ ਕੋਈ।
ਅੱਛਾ, ਕਿੰਨੇ ਟਾਈਮ ਤੋਂ ਲੱਗੀ ਵੀ ਅੱਗ?
ਅੱਗ ਤੇ ਨੂੰ ਅੱਗ ਨੂੰ ਤਾਂ ਕਾਫੀ ਟਾਈਮ ਹੋ ਗਿਆ ਜੀ ਲੱਗੀ ਨੂੰ, ਇਹ ਤਾਂ ਬੁਝਾ ਲਈ, ਹੁਣ ਤੁਹਾਡੇ ਸਾਹਮਣੇ ਕੰਟਰੋਲ ਕਰੀਏ, ਗੱਡੀ ਹੁਣ ਉਹ ਆ ਰਹੀ ਹੈ ਜੀ ਸਾਹਮਣੇ ਹੁਣ ਆਈ ਹੈ।
ਹਾਂ ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਵੀਰੇ ਇਹੀ ਆ ਵੀ ਜਿਹੜਾ ਨੁਕਸਾਨ ਹੋਇਆ ਹੁਣ ਸਰਕਾਰ ਨੂੰ ਪਤਾ ਵੀ ਮਸਾਂ ਟਾਈਮ ਕੱਢਦੇ ਹਾਂ ਆਪਾਂ, ਲਿਮਟਾਂ ਦੇ ਵਿਆਜ ਹੋ ਗਏ, ਕੁਛ ਵੀ ਹੋ ਗਿਆ, ਹੁਣ ਵੀ ਇਹਦਾ ਜਿਹੜਾ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ ਜੀ।
ਹੂੰ ਹੂੰ
ਹੁਣ ਅਸੀਂ ਤਾਂ ਇਹ 'ਤੇ ਹੀ ਆਸਾਂ ਰੱਖੀਆਂ ਵੀ ਹੁੰਦੀਆਂ ਨੇ ਜੀ ਫਸਲ 'ਤੇ, ਉਹੀ ਆਪਣੀ ਜਿਹੜੀ ਆ ਉਹ ਮੱਚ ਗਈ ਜੀ।
ਹੂੰ ਸੋ ਵੱਡਾ ਨੁਕਸਾਨ ਹੋਇਆ ਇਹ ਕਿਸਾਨ ਕਹਿ ਰਹੇ ਨੇ ਕਿ ਫਸਲ ਤੇ ਉਹ ਆਸਾਂ ਨੇ। ਸੋ ਠੇਕੇ ਤੇ ਜ਼ਮੀਨ ਸੀ, ਜਿਹੜਾ ਬਚਣਾ ਸੀਗਾ ਉਹ ਤਾਂ ਜੋ ਬਚਤ ਹੋਣੀ ਸੀ ਉਹ ਤਾਂ ਇੱਕ ਕਿੱਲਾ ਇੱਕ ਏਕੜ ਜਿਹੜੀ ਕਣਕ ਆ ਇਹਨਾਂ ਦੀ ਬਿਲਕੁਲ ਮੱਚ ਚੁੱਕੀ ਆ, ਰਾਖ ਹੋ ਚੁੱਕੀ ਆ। ਬਾਕੀ ਕਹਿੰਦੇ ਸਰਕਾਰ ਤੋਂ ਮੰਗ ਕਰਦੇ ਆ ਕਿ ਕੋਈ ਨਾ ਕੋਈ ਮਦਦ ਆ ਜਿਹੜੀ ਜ਼ਰੂਰ ਕੀਤੀ ਜਾਵੇ। ਜੀ
ਨਾਮ ਹਰਬੰਸ ਸਿੰਘ।
ਹਰਬੰਸ ਸਿੰਘ ਜੀ, ਕੀ ਕਾਰਨ ਮੰਨਦੇ ਹੋ ਕਣਕ ਨੂੰ ਅੱਗ ਲੱਗੀ ਆ?
ਕਾਰਨ ਲਾਈਟ ਤਾਂ ਹੁਣ ਤੁਹਾਨੂੰ ਪਤਾ ਇਹਦੇ ਸਰਕਾਰ ਨੇ ਬੰਦ ਕਰੀ ਵੀ ਆ, ਪਰ ਫਿਰ ਵੀ ਕਿਤੇ ਅੱਗ ਤਾਂ ਕਿਤੇ ਇਹ ਮੇਰੇ ਖਿਆਲ ਨਾਲ ਬੱਲੀਆਂ ਚੋਦਦੇ ਭਈਆਂ ਦੇ ਜਵਾਕ ਆ, ਕਿਤੇ ਉਹ ਬੀੜੀਆਂ ਬੂੜੀਆਂ ਪੈਂਦੇ ਭਈਏ ਵਿੱਚ ਵੀ ਉਹ ਇੱਥੋਂ ਫਿਰ ਜਿਹੜੇ ਫਰਾਰ ਹੋ ਗਏ।
ਹੂੰ ਅੱਛਾ।
ਮੇਰੇ ਸੁਣ ਚ ਆਈ ਆਈ ਹੈ, ਪਰ ਅਸੀਂ ਥੋੜ੍ਹਾ ਲੇਟ ਹੋ ਗਏ।
ਹੂੰ
ਆਏ ਵੀ ਟਰੈਕਟਰ ਲੈ ਕੇ ਮੁੰਡੇ ਆ ਆਪਣੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇੱਕ ਕਿੱਲਾ ਤਾਂ ਇਹਦਾ ਗੁਰਵਿੰਦਰ ਦਾ, ਬਾਕੀ ਡੇਢ ਕਿੱਲਾ ਮੇਵੇ ਲੰਬੜਦਾਰ ਦਾ, ਨਾਜਰ ਦੇ ਭਾਈ ਦਾ ਬੜੇ ਦਾ।
ਹੂੰ ਹੂੰ ਫਿਰ ਤਕਰੀਬਨ ਕਿੰਨੇ ਕਿੱਲੇ ਹੋਣਗੇ?
ਲੈ ਇਹ ਹੋਣਗੇ ਢਾਈ ਤਿੰਨ ਕਿੱਲੇ।
ਢਾਈ ਤਿੰਨ ਕਿੱਲੇ ਕਣਕ ਦੇ ਸੜ ਗਏ।
ਹਾਂ ਅੰਦਾਜ਼ਾ।
ਠੇਕੇ ਠੇਕੇ ਤੇ ਸੀਗੀ ਇਹ ਜ਼ਮੀਨ?
ਹਾਂ ਠੇਕੇ ਤੇ, ਇਹ ਵੀ ਠੇਕੇ ਤੇ, ਉਹ ਵੀ ਠੇਕੇ ਤੇ।
ਅੱਛਾ, ਕਿਸਾਨ ਨੇ ਠੇਕੇ ਤੇ ਲੱਤੀ ਹੋਈ ਸੀ।
ਹਾਂ ਹਾਂ ਆ ਬਸ ਛੋਟੇ ਹੀ ਨੇ ਹੁਣ।
ਕਿਸਾਨ ਛੋਟੇ ਕਿਸਾਨ ਨੇ। ਹੂੰ ਜੀ।
ਹਾਂ
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਹੁਣ ਇਹੀ ਆ ਜਿਹੜਾ ਦਿੱਤਾ ਜਾਵੇ।
ਹੂੰ
ਹਾਂ ਐ ਰੋਣ ਆਉਂਦਾ ਸੀ ਜੇ ਗੱਲਾਂ ਸੁਣ ਕੇ ਦੇਖ ਕੇ।
ਕੀ ਨਾਮ ਹੈ ਜੀ?
ਜਗਤਾਰ ਸਿੰਘ ਵੀਰੇ।
ਜਗਤਾਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਣਕ ਨੂੰ ਅੱਗ ਲੱਗੀ ਹੈ ਜਿਹੜੀ?
ਇਹ ਕਣਕ ਵਧੀਆ ਇੱਥੋਂ ਅੱਗ ਲੱਗੀ ਹੋਈ, ਅਸੀਂ ਤਾਂ ਪਿੰਡੋਂ ਆਏ ਆ ਭੱਜ ਕੇ ਜਦ ਅਲੌਸਮੈਂਟ ਹੋ ਗਈ।
ਕਿਹੜਾ ਪਿੰਡ ਆ ਆਪਣਾ?
ਰੰਨੋ।
ਅੱਛਾ।
ਰੰਨੋ ਤੇ ਦੇਖੀ ਆ ਅਸੀਂ ਤਾਂ, ਜਾਂ ਪਤਾ ਇੱਥੋਂ ਫੋਨ ਗਏ ਵੀ ਅੱਗ ਲੱਗੀ ਵੀ ਹੈ।
ਹਾਂ
ਪਿਛਲੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਵੀ ਅੱਗ ਲੱਗ ਗਈ ਸੀ, ਜਦ ਸਾਨੂੰ ਮੁਆਵਜ਼ਾ ਕੁਛ ਨਹੀਂ ਮਿਲਿਆ।
ਹਾਂ ਅੱਛਾ, ਤੇ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ?
ਹੂੰ ਹੁਣ ਤਿੰਨ ਚਾਰ ਵਿੱਘੇ ਥਾਂ ਮੇਰਾ ਫੂਕ ਗਿਆ ਆ, ਗਮਾਂਡੀਆਂ ਦਾ ਜਲਪੁਰ ਦਾ, ਇਹਨਾਂ ਦਾ ਵੀ ਠੇਕੇ ਤੇ ਆ, ਪਿੰਡ ਰੰਨੋ ਦੇ ਦਾ ਹੀ ਇੱਕ ਹੋਰ ਠੇਕੇ ਤੇ ਲੈਤੇ ਵੀ ਆ, ਪੰਜ ਛੇ ਵਿੱਘੇ ਥਾਂ ਉਹਨਾਂ ਦਾ ਫੂਕ ਗਿਆ।
ਹਾਂ ਹੂੰ ਸਾਰੇ ਕਿਸਾਨਾਂ ਦੀ ਠੇਕੇ ਤੇ ਜ਼ਮੀਨ ਆ?
ਠੇਕੇ ਤੇ ਆ ਬਿਲਕੁਲ ਉਰੇ ਸਾਰੀ, ਸਾਰੇ ਸਾਰਿਆਂ ਦੀ ਠੇਕੇ ਤੇ ਆ।
ਛੋਟੇ ਕਿਸਾਨ ਨੇ ਸਾਰੇ। ਹੂੰ ਤੇ ਤੇ ਜਿਹੜੀਆਂ ਮਸ਼ੀਨਾਂ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਇਹਨਾਂ ਨੂੰ ਕੀ ਕਹੇਂਗੇ? ਉਹ ਨਾਭੇ ਤੋਂ ਆਈ ਆ ਬਾਈ, ਸਮਾਂ ਬਹੁਤ ਲੱਗ।
ਇਹ ਵੀਰੇ ਦੇਖੋ ਹੁਣ ਕਣਕ ਪੱਕੀ ਆ, ਐਨ ਪੂਰੀ ਪੱਕੀ ਆ, ਕਿਤੇ ਸਪਾਰਕ ਨਾਲ ਵੀ ਅੱਗ ਲੱਗਦੀ ਆ, ਕਿਤੇ ਊਂ ਵੀ ਅਣਗਹਿਲੀ ਨਾਲ ਕੋਈ ਪਤੰਗਾ ਗਿਰ ਗਿਆ, ਕੋਈ ਬੀੜੀ ਬੂੜੀ ਪੀ ਗਿਆ, ਉਹਦੇ ਨਾਲ ਵੀ ਅੱਗ ਲੱਗਦੀ ਹੈ।
ਹੂੰ
ਇਹ ਗੱਡੀਆਂ ਹੁਣ ਐਡੀ ਦੂਰੋਂ ਆਉਂਦੇ ਆਉਂਦੇ ਤਾਂ ਸੌ ਏਕੜ ਤੋਂ ਵੀ ਵੱਧ ਫੁੱਕ ਜੂਗੀ ਕਣਕ।
ਹੂੰ
ਇਹ ਪਿੰਡ ਜਿਵੇਂ ਭਾਰਸੋਂ ਜਾਂ ਕੋਈ ਹੋਰ ਲਵੇ ਲਾਉਣੇ ਜਿੰਦਲਪੁਰ ਅੱਡਾ, ਪਿੰਡਾਂ ਦੇ ਨਜ਼ਦੀਕ ਰਹਿਣੀਆਂ ਚਾਹੀਦੀਆਂ ਨੇ।
ਹੁਣ ਜਦ ਗੱਡੀ ਆਈ ਅੱਗ ਬੁਝ ਚੁੱਕੀ ਸੀ?
ਅੱਗ ਜਦ ਨੂੰ ਤਾਂ ਅਸੀਂ ਕਾਬੂ ਪਾ ਲਿਆ ਸੀ ਟਰੈਕਟਰਾਂ ਦੇ ਪੰਪਾਂ ਨਾਲ।
ਅੱਛਾ, ਜਦ ਨੂੰ ਗੱਡੀ ਆਈ ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ?
ਹੂੰ ਜਦ ਨੂੰ ਗੱਡੀ ਆਈ ਹੈ। ਅੱਗ ਲੱਗੀ ਤਾਂ ਦੋ ਤਿੰਨ ਘੰਟੇ ਹੋ ਗਏ।
ਅੱਛਾ, ਕਿੰਨਾ ਕੁ ਰਕਬਾ ਫੂਕ ਗਿਆ ਹੋਊ?
ਰਕਬਾ ਤਾਂ ਦੇਖ ਲਓ ਵੀ ਸੱਤ ਅੱਠ ਵਿੱਘੇ ਥਾਂ ਆਪ ਹੋ ਗਿਆ, ਤਿੰਨ ਚਾਰ ਵਿੱਘੇ ਆਪ ਹੋ ਗਿਆ, ਤੇ ਕੁਛ ਉਹ ਹੋ ਗਿਆ, ਪੰਦਰਾਂ ਵੀਹ ਵਿੱਘੇ ਤਾਂ ਇਹੀ ਹੋ ਗਿਆ, ਕੁਛ ਆਹ ਲਾਂਗਾ ਹੋ ਗਿਆ ਸਾਰਾ।
ਹਾਂ। ਅੱਛਾ, ਕਾਫੀ ਨੁਕਸਾਨ ਹੋ ਗਿਆ ਹੈ।
ਕਾ ਕਾਫੀ ਨੁਕਸਾਨ ਹੋ ਗਿਆ।
ਸਾਰੇ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੱਤੀ?
ਸਾਰਿਆਂ ਦੀ ਠੇਕੇ ਤੇ ਆ ਉਰੇ।
ਅੱਛਾ।
ਇਹ ਟੌੜੇ ਦਾ ਹੱਦ ਆ ਗਈ, ਇੱਧਰ ਰੰਨੋ ਦੀ ਹੱਦ ਆ ਗਈ।
ਹੂੰ
ਇਹ ਅਸੀਂ ਰੰਨੋ ਦੇ ਆ ਕੇ ਟੌੜੇ ਦੀ ਵਾਹੁੰਦੇ ਆ, ਉਧਰ ਜੈਲਪੁਰ ਦੇ ਨੇ ਆ ਕੇ ਉਹ ਵੀ ਟੌੜੇ ਦੀ ਵਾਹੁੰਦੇ ਨੇ, ਉਧਰ ਉਹ ਸਾਡੇ ਪਿੰਡ ਦੀ ਆ, ਉਹ ਸਾਡੇ ਪਿੰਡ ਦੇ ਵਾਹੁੰਦੇ ਨੇ।
ਹੂੰ ਠੀਕ ਹੈ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀਰੇ ਹੁਣ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਬਾਈ ਸਰਕਾਰ ਤਾਂ ਕਹਿੰਦੀ ਆ ਮੁਰਗੀ ਜਦ ਹੜ੍ਹ ਆਏ ਸੀ ਮੁਰਗੀ ਦੇ ਬੱਕਰੀ ਦੇ ਵੀ ਪੈਸੇ ਮਿਲਣਗੇ, ਹਾਲੇ ਤੱਕ ਮਿਲੇ ਕਿਸੇ ਨੂੰ ਦਿਖਦੇ ਨਹੀਂ।
ਕਿਸੇ ਨੂੰ ਵੀ ਨਹੀਂ ਮਿਲੇ ਵੀਰੇ, ਕਿਸੇ ਨੂੰ ਵੀ ਪੈਸਾ ਨਹੀਂ ਮਿਲਿਆ। ਪਹਿਲਾਂ ਵੀ ਇੱਕ ਸਾਲ ਮੇਰੀ ਅੱਗ ਲੱਗ ਚੁੱਕੀ ਹੈ, ਜਿਹੜੇ ਸਾਲ ਚਣੋਂ ਤੋਂ ਲੈ ਕੇ ਸਰਹੰਦ ਨਹਿਰ ਤੱਕ ਅੱਗ ਗਈ ਆ, ਉਹ ਸਾਲ ਵੀ ਮੇਰੀ ਪੰਜ ਏਕੜ ਫੁੱਕ ਗਈ ਸੀ ਵੀ, ਉਹ ਸਾਲ ਸੱਠ ਨਾਲ ਲੱਗੀ ਸੀ।
ਹੂੰ ਹਾਂ ਹਾਂ
ਫਿਰ ਤੁਰ ਕੇ ਬਹਿ ਗਏ, ਕਿਸੇ ਨੇ ਮੁਆਵਜ਼ਾ ਭੋਰਾ ਨਹੀਂ ਦਿੱਤਾ ਸਾਨੂੰ।
ਹੂੰ।
ਕੋਲੋਂ ਪੈਸੇ ਲਾ ਕੇ ਬਹਿ ਗਏ।
ਹਾਂ, ਇਹ ਤਾਂ ਜੇ ਤੁਸੀਂ ਟਾਈਮ ਤੇ ਨਾ ਆਉਂਦੇ ਨੁਕਸਾਨ ਜ਼ਿਆਦਾ ਵੀ ਹੋ ਸਕਦਾ।
ਇਹ ਤਾਂ ਲੌਸਮੈਂਟਾਂ ਹੋ ਗਈਆਂ ਵੀਰੇ, ਲੌਸਮੈਂਟਾਂ ਹੋ ਗਈਆਂ ਜਦੇ ਲੋਕ ਭੱਜ ਲਏ ਪਿੰਡੋਂ, ਟਰੈਕਟਰ ਪਾ ਕੇ ਟਰਾਲੀਆਂ ਆਦੇ ਹੈਰੋਆਂ ਕੋਈ ਹਲ, ਕਿਸੇ ਨੇ ਟਰੈਕਟਰ ਵਾਲਾ ਪੰਪ ਪਾ ਲਿਆ, ਫਿਰ ਫਟਾਫਟ ਕੁਦਰਤੀ ਹਵਾ ਦਾ ਵੀ ਰੋਕ ਥੋੜਾ ਜਿਹਾ ਘਟ ਗਿਆ ਸੀ, ਨਹੀਂ ਤਾਂ ਅੱਗ ਜਾ ਕੇ ਕਣਕਾਂ ਕਣਕ ਇਹ ਤਾਂ ਜਦ ਹੁਣ ਕਣਕ ਅੱਗ ਲੱਗ ਗਈ, ਮੂਹਰੇ ਮੂਹਰੇ ਟਰੈਕਟਰ ਹੈਰੋਆਂ ਪਾ ਲੀਆਂ।
ਹਾਂ। ਹੂੰ। ਹੂੰ। ਆ ਜਿਹੜੀਆਂ ਬਾਹੇ ਵੇ ਨੇ, ਇਹ ਕਣਕਾਂ ਹੀ ਬਾਹੀਆਂ ਵੀ ਇਹਨਾਂ ਨੂੰ ਅੱਗ ਲੱਗੀ ਵੀ ਸੀ। ਹੂੰ। ਹਾਂ। ਹੂੰ।
ਜਿਵੇਂ ਆਹ ਹੁਣ ਇੱਧਰ ਆ ਬਾਈ ਪਾਈ ਆਉਂਦਾ, ਹੁਣ ਇਹ ਵੀ ਪਾਈ ਆਉਂਦਾ, ਇੱਕਣੇ ਸਾਰੇ ਕਿਤੇ।
ਹਾਂ, ਹਾਲੇ ਵੀ ਡਰ ਆ ਬਈ ਕਿਤੇ ਅੱਗ ਰਹਿੰਦੀ ਨਾ ਹੋਵੇ ਕਿਤੇ ਫੇਰ ਲੱਗ ਜੇ, ਤਾਂ ਬਾਹਰ ਹੋ।
ਹਾਂ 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 ਤਾਂ ਤਾਂ ਬਾਉਨਾ ਵੀ ਕਿਤੇ ਸੁਲਗਦੀ ਸਲਗਦੀ ਹਵਾ ਨਾਲ ਆ ਕੇ ਕਣਕ 'ਚ ਨਾ ਵਗ ਜਵੇ ਫੇਰ।
ਕੀ ਨਾਮ ਹੈ ਜੀ?
ਰਾਮ ਸਿੰਘ।
ਕੀ ਕਾਰਨ ਮੰਨਦੇ ਹੋ ਜੀ ਜਿਹੜੀ ਕਣਕ ਨੂੰ ਅੱਗ ਲੱਗੀ ਆ ਲਾਣ ਨੂੰ?
ਇੱਥੇ ਭਾਈ ਕਹਿੰਦੇ ਭਈਏ ਫਿਰਦੇ ਤੇ ਜਵਾਕ ਜੇ ਵਿੱਚੇ ਭਈਏ, ਉਹ ਪਤਾ ਨਹੀਂ ਕਿਵੇਂ ਹੋਈ ਆ ਕਿਵੇਂ ਨਹੀਂ। ਇੱਥੇ ਬੰਦਾ ਕੋਈ ਨਹੀਂ ਸੀ ਹੋਰ, ਉਹੀ ਭਈਏ ਬੱਲੀਆਂ ਬੁੱਲੀਆਂ ਚੁਗਦੇ ਫਿਰਦੇ ਤੇ ਉੱਥੋਂ ਜਿਉਂ ਚੜੀ ਉਹ ਟੌੜੇ ਨੂੰ ਬਾਗੀ ਦੇਖ ਆ ਸਾਰੇ ਜਲ ਗਈ, ਉਹ ਆਪਣਾ ਜਲ ਗਿਆ ਕਿੱਲਾ ਇੱਕ।
ਹਾਂਜੀ। ਹਾਂਜੀ। ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਕੈ ਕੁ ਕਿੱਲੇ ਕਣਕ ਦੇ ਜਲ ਗਏ?
ਸਾਰੇ ਜੇ ਕਹੀਏ ਸਾਰੇ ਤਾਂ ਕਿੱਲੇ ਉਹ ਟਰੈਕਟਰ ਤੱਕ ਆ ਦੇਖ ਲੈ, ਤਿੰਨ ਚਾਰ ਤਿੰਨ ਚਾਰ ਕਿੱਲੇ ਜਲ ਗਏ।
ਹਾਂਜੀ। ਹਾਂਜੀ, ਤਿੰਨ ਚਾਰ ਕਿੱਲੇ ਜਲ ਗਏ। ਕਿੰਨੇ ਕੁ ਦਾ ਨੁਕਸਾਨ ਹੋਊਗਾ?
ਨੁਕਸਾਨ ਦੇਖ ਲੈ ਤੂੰ ਤਿੰਨ ਚਾਰ ਕਿੱਲਿਆਂ ਦਾ ਕਿੰਨਾ ਬਣਦਾ।
ਹੂੰ। ਤੇ ਲਾਣ ਵੀ ਜਲ ਗਿਆ?
ਹਾਂ, ਆਹ ਲਾਣ ਇਹਨਾਂ ਦਾ ਜਲਿਆ ਆਹ, ਇਹ ਸਾਡੇ ਪਿੰਡ ਦੇ ਨੇ ਸੰਤ ਕਾਕੇ ਹੋਣੀ।
ਹੂੰ, ਠੀਕ ਹੈ। ਕਿਹੜੇ ਪਿੰਡ ਦੇ ਇਹ ਸੀਗੀ ਕਣਕ ਜਿਹੜੀ ਨੂੰ ਅੱਗ ਲੱਗੀ?
ਜਿਹੜੀ ਆ ਏ ਇਹ ਤਾਂ ਸਾਰੀ ਉਹ ਮਤਲਬ ਇੱਧਰ ਦੀ ਆਪਣੇ ਹਾਂ ਰੰਨੋਂ ਚ ਉਹ ਆ ਜਿਹੜੀ ਉਹ ਉਹ ਟੌੜੇ 'ਚ ਚਲੀ ਗਈ, ਉਹ ਜਿੱਥੇ ਪਰਰਾ ਆਪਣਾ ਟਰੈਕਟਰ ਚੱਲਦਾ।
ਰੰਨੋ ਚ। ਠੀਕ ਹੈ ਜੀ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੁਣ ਦੇਖਣਾ ਚਾਹੀਦਾ ਸਰਕਾਰ ਨੂੰ ਭਾਈ, ਮੰਗ ਕਰਦੇ ਆ ਵੀ ਕੁਛ ਨਾ ਕੁਛ ਮੋੜਨ।
ਹੂੰ। ਹਾਂ, ਮੁਆਵਜ਼ੇ ਦੀ ਮੰਗ ਕਰ ਜੀ।
ਹਾਂ ਹਾਂ ਮਾਮਲਾ।
ਹਾਂਜੀ, ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਆ ਵੀਰੇ।
ਗੁਰਵਿੰਦਰ ਸਿੰਘ ਜੀ, ਕੀ ਕਾਰਨ ਮੰਨਦੇ ਹੋ ਜਿਹੜੀ ਅੱਗ ਲੱਗੀ ਆ?
ਇਹਦਾ ਵੀਰੇ ਪਤਾ ਹੀ ਨਹੀਂ ਲੱਗਿਆ, ਸਾਡੇ ਲਵੇ ਫੋਨ ਗਿਆ ਸੀ ਅਸੀਂ ਘਰੇ ਤੇ, ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਖੇਤ ਅੱਗ ਲੱਗੀ ਹੋਈ, ਅਸੀਂ ਉਸੇ ਟਾਈਮ ਟਰੈਕਟਰ ਰਹਿ ਨੂੰ ਲੈ ਕੇ ਇੱਥੇ ਪਹੁੰਚੇ ਜੀ।
ਹੂੰ। ਹਾਂ।
ਸਾਡੇ ਆਉਂਦੇ ਨੂੰ ਜੀ ਸਾਡਾ ਕਿੱਲਾ ਸਵਾ ਕਿੱਲਾ ਕਣਕ ਦਾ ਸੀ ਖੜੀ ਦਾ, ਇਹ ਜਲ ਗਿਆ ਜੀ, ਮੌਕੇ ਤੇ ਭਜਾਇਆ ਗਿਆ ਆ ਕੇ।
ਹਾਂ, ਤੇ ਹੋਰ ਵੀ ਜਲੀ ਆ ਇੱਥੇ?
ਉਰੇ ਬਾਕੀ ਤਾਂ ਜੀ ਵੱਢੀ ਵੀ ਤੀ, ਖਰਚੇ ਜਲੇ ਨੇ ਕਣਕ ਜਾਣੀ ਕਿ ਆਪਣੀ ਆ, ਬਾਕੀ ਉਹ ਜਿੰਦਲ ਪਰਦਿਆਂ ਦਾ ਜੀ ਕਿੱਲਾ ਡੇਢ ਕਿੱਲਾ ਉਹਨਾਂ ਦਾ ਜਲ ਗਿਆ ਵਿਚਾਰਿਆਂ ਦਾ।
ਹਾਂ,
ਠੇਕੇ, ਹਾਂਜੀ ਠੇਕੇ ਤੇ ਸੀ।
ਠੇਕੇ ਤੇ ਸੀ? ਕੀ ਰੇਟ ਠੇਕਾ ਸੀ?
ਠੇਕਾ ਜੀ ਬਾਰਾਂ ਤੇਰਾਂ ਹਜ਼ਾਰ ਰੁਪਏ ਨੂੰ ਦੀ।
ਬਾਰਾਂ ਤੇਰਾਂ ਹਜ਼ਾਰ ਨੂੰ।
ਹਾਂਜੀ
ਬਾਈ ਬਹੁਤ ਨੁਕਸਾਨ ਹੋ ਗਿਆ।
ਹਾਂਜੀ, ਬਹੁਤ ਵੀਰੇ ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਮਾੜਾ ਮੋਟਾ ਜਿਹੜਾ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਹੂੰ।
ਨੁਕਸਾਨ ਕਾਫੀ ਵੱਡਾ ਹੋ ਗਿਆ।
ਜੀ।
ਇਹੀ ਇਤੀ ਆਸਾਂ ਹੁੰਦੀਆਂ ਨੇ ਜੀ ਆਪਾਂ ਨੂੰ ਸਾਰੀਆਂ ਫਸਲ ਤੇ, ਉਹੀ ਆਪਣੀ ਰਹੀ ਨਹੀਂ। ਇਹੀ ਮਾੜਾ ਮੋਟਾ ਇੰਨਾ ਕਿ ਬਚਦਾ ਹੁੰਦਾ ਜੀ, ਉਹ ਜਿਹੜੀ ਬਚਤ ਦੀ ਬਸ ਉਹ ਗਈ ਜੀ।
ਕਿੰਨੀ ਜ਼ਮੀਨ ਠੇਕੇ ਤੇ ਆ ਸਾਰੀ?
ਠੇਕੇ ਤੇ ਹੈਗੇ ਨੇ ਜੀ ਪੰਦਰਾਂ ਵੀਹ ਕਿੱਲੇ ਨੇ,
ਜਿਹੜੀ ਬਚਤ ਸੀਗੀ ਉਹ ਤਾਂ ਮੱਚ ਗਈ।
ਉਹ ਬਚ ਮੱਚ ਗਈ।